ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਅ, ਜਿਹਦੇ ਲਈ ਅੱਠਵੀਂ ਪਾਸ, ਦਸਵੀਂ ਪਾਸ ਕੈਂਡੀਡੇਟ ਅਪਲਾਈ ਕਰ ਸਕਣਗੇ। ਪੰਜਾਬ ਦੇ ਵਿੱਚ ਇਹ ਪੋਸਟਾਂ ਜਾਰੀ ਹੋਈਆਂ ਤੇ ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਵੀਡੀਓ 'ਚ ਸਾਰੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਸਭ ਤੋਂ ਪਹਿਲਾਂ ਪੋਸਟਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਪੀਅਨ ਦੀਆਂ ਪੋਸਟਾਂ ਤਾਂ ਚੌਵੀ ਪੋਸਟਾਂ ਇਹ ਜਾਰੀ ਹੋਈਆਂ ਜੀ ਪੀਅਨ ਦੀਆਂ। ਇਸੇ ਤਰ੍ਹਾਂ ਚੌ ਪੱਚੀ ਪੋਸਟਾਂ ਹੋਰ ਹੈ ਜੀ ਜੋ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਤਾਂ ਪੀਅਨ ਦੇ ਲਈ ਇਹਨਾਂ ਵੱਲੋਂ ਉਣੰਜਾ ਪੋਸਟਾਂ ਜਾਰੀ ਹੋਈਆਂ ਜੀ ਤੇ ਇਹਨਾਂ ਪੋਸਟਾਂ ਦੇ ਲਈ ਸੈਲਰੀ ਇਹਨਾਂ ਵੱਲੋਂ ਅਠਾਰਾਂ ਹਜ਼ਾਰ ਰੁਪਏ as per seventh Central Pay Commission ਦੇ ਅਨੁਸਾਰ ਇਹ ਸੈਲਰੀ ਇਹਨਾਂ ਵੱਲੋਂ ਦਿੱਤੀ ਜਾਣੀ ਹੈ ਤੇ ਅੱਠਵੀਂ ਪਾਸ ਜੇਕਰ ਤੁਸੀਂ ਕੀਤੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਸੇਮ ਕ੍ਰਾਈਟੇਰੀਆ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲਾ ਪੀਅਨ ਦੀਆਂ ਲਈ, ਜੋ ਕਿ ਫਿਊਚਰ ਦੇ ਵਿੱਚ ਇਹਨਾਂ ਵੱਲੋਂ ਜੁਡੀਸ਼ੀਅਲ ਆਫੀਸਰਸ ਰੱਖੇ ਜਾਣੇ ਆ, ਤਾਂ ਉਹਨਾਂ ਦੇ ਲਈ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ ਇਹਨਾਂ ਵੱਲੋਂ। ਤਾਂ ਇਹਨਾਂ ਦੀ ਵੀ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ, ਤੁਸੀਂ ਜ਼ਰੂਰ ਚੈੱਕ ਕਰ ਲਿਓ ਨੋਟੀਫਿਕੇਸ਼ਨ ਦੇ ਵਿੱਚ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ ਜੀ, ਉੱਥੋਂ ਡਾਊਨਲੋਡ ਕਰਕੇ ਪੂਰਾ ਰੀਡ ਕਰਕੇ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਜੀ, ਗਿਆਰਾਂ ਪੋਸਟਾਂ ਕੁੱਲ ਜਾਰੀ ਹੋਈਆਂ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਜੀ। ਅਠਾਰਾਂ ਹਜ਼ਾਰ ਰੁਪਏ ਸੇਮ ਸੈਲਰੀ ਇਹਨਾਂ ਵੱਲੋਂ ਇਹਨਾਂ ਇਸ ਪੋਸਟ ਦੇ ਲਈ ਦਿੱਤੀ ਜਾਣੀ ਹੈ ਤੇ ਦਸਵੀਂ ਪਾਸ ਜੇਕਰ ਤੁਸੀਂ ਕੀਤੀ ਹੈ, ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹਿਣ ਵਾਲੀ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਤੁਸੀਂ ਫੀਸ ਵੀ ਨਹੀਂ ਭਰਨੀ, ਤਾਂ ਸਿੱਧੀ ਇੰਟਰਵਿਊ ਦੇ ਥਰੂ ਤੁਸੀਂ ਪੋਸਟਾਂ ਦੇ ਲਈ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਡੇਟ ਆਫ ਇੰਟਰਵਿਊ ਇਹਨਾਂ ਵੱਲੋਂ ਪੀਅਨ ਦੀਆਂ ਪੋਸਟਾਂ ਦੇ ਲਈ ਲਿਖੀ ਹੋਈ ਹੈ ਜਿਹਦੇ ਵਿੱਚ ਸ਼ਡਿਊਲ ਦਿੱਤਾ ਹੋਇਆ। ਪੀਅਨ ਦੀਆਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਐਲਫਾਬੈਟਿਕਲੀ ਨਾਮ ਦੇ ਅਨੁਸਾਰ ਕੈਂਡੀਡੇਟਸ ਨੂੰ ਬੁਲਾਇਆ ਗਿਆ। ਇਸੇ ਤਰ੍ਹਾਂ ਹੀ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਦੇ ਲਈ ਸ਼ਡਿਊਲ ਵੀ ਇਹਨਾਂ ਵੱਲੋਂ ਜਾਰੀ ਕਰ ਦਿੱਤਾ ਗਿਆ। ਟਾਈਮਿੰਗ ਹੈ ਜੋ ਇੰਟਰਵਿਊ ਦੀ ਸਵੇਰੇ ਦਸ ਵਜੇ ਰਹਿਣ ਵਾਲੀ ਹੈ, ਇਹ ਡੇਟ ਵਾਈਜ਼ ਜਿੱਦਾਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਤੇ ਵੈਨਿਊ ਹੈਗਾ ਇੰਟਰਵਿਊ ਦਾ ਜੁਡੀਸ਼ੀਅਲ ਕੋਰਟਸ ਕੰਪਲੈਕਸ ਅੰਮ੍ਰਿਤਸਰ, ਇੱਥੇ ਤੁਹਾਡੀ ਇੰਟਰਵਿਊ ਇਹ ਰਹਿਣ ਵਾਲੀ ਹੈ ਜੀ। ਤਾਂ ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਹੈ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ, ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਇੱਕ ਪਰਫਾਰਮਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹ ਪਰਫਾਰਮਾ ਜੋ ਪੀਅਨ ਦੀਆਂ ਪੋਸਟਾਂ ਦੇ ਲਈ ਹੈ ਤੇ ਨੈਕਸਟ ਵਾਲਾ ਪਰਫਾਰਮਾ ਜੋ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਜਾਰੀ ਹੋਇਆ। ਤਾਂ ਇਹ ਨੋਟੀਫਿਕੇਸ਼ਨ ਦੇ ਨਾਲ ਹੀ ਲਿੰਕਡ ਹੈ, ਤੁਸੀਂ ਇਹਨੂੰ ਪੂਰੀ ਤਰ੍ਹਾਂ ਭਰ ਲੈਣਾ ਤੇ ਭਰਨ ਤੋਂ ਬਾਅਦ ਦੋ ਪਾਸਪੋਰਟ ਸਾਈਜ਼ ਫੋਟੋ ਨਾਲ ਲਗਾ ਕੇ, ਸਾਰੇ ਯੋਗਤਾ ਦੇ ਐਕਸਪੀਰੀਅੰਸ ਦੇ ਦਸਤਾਵੇਜ਼ ਨਾਲ ਲਗਾ ਕੇ ਇਹਨਾਂ ਦੇ ਦਫ਼ਤਰ ਵਿਖੇ ਪਹੁੰਚਦਾ ਕਰਨਾ ਜੀ। To the office of District and Session Judge Amritsar, District Court Complex, Ajnala Road, Amritsar. ਤਾਂ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਇਸ ਮਿਤੀ ਤੱਕ ਤੁਸੀਂ ਇਹਨਾਂ ਤੱਕ ਪਹੁੰਚਦੀਆਂ ਕਰਨੀਆਂ ਜੀ ਅਰਜ਼ੀਆਂ। ਤਾਂ ਇਹ ਹੈ ਜੀ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।